ਸਤਿ ਸ੍ਰੀ ਅਕਾਲ ਜੀ, VLOG PUNJAB DE channel ਵਿੱਚ ਤੁਹਾਡਾ ਸਵਾਗਤ ਹੈ ਜੀ। ਹੋਰ ਦੱਸੋ ਜੀ, ਕਿਵੇਂ ਹੋ? ਉਮੀਦ ਹੈ ਜੀ ਸਾਰੇ ਠੀਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਲਓ ਜੀ, ਆਪਾਂ ਲੱਗੇ ਹਾਂ ਵਿਹੜਾ ਸੁੰਬਰਨ ਅਤੇ ਬਾਕੀ ਆਪਣੇ ਕਮਰੇ ਕੁਮਰੇ ਹਲੇ ਸੁੰਬਰਨੇ ਵਾਲੇ ਪਏ ਆ। ਮੈਂ ਕਿਹਾ ਚੱਲ ਪਹਿਲਾਂ ਵਿਹੜਾ ਸੁੰਬਰ ਦਿੰਦੀ ਹਾਂ ਅਤੇ ਵਿਹੜਾ ਸੁੰਬਰ ਕੇ ਬਾਕੀ ਹੋਰ ਕੰਮ ਆਪਾਂ ਫਿਰ ਮਗਰੋਂ ਦੇਖਦੇ ਹਾਂ, ਕਰਾਂਗੇ। ਬਾਕੀ ਜਿਹੜੇ ਆਪਣੇ ਨਵੇਂ ਭੈਣ ਭਰਾ ਨੇ ਜੀ, ਨਵੇਂ ਸਬਸਕ੍ਰਾਈਬਰ ਨੇ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਜੀ। ਅਤੇ ਬਾਕੀ ਜਿਹੜੇ ਪਹਿਲੇ ਪੁਰਾਣੇ ਸਬਸਕ੍ਰਾਈਬਰ ਨੇ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਜੀ। ਤੁਸੀਂ ਇੰਨਾ ਸਾਥ ਦਿੰਦੇ ਹੋ, ਇਸੇ ਤਰ੍ਹਾਂ ਆਪਣੇ ਚੈਨਲ ਦੇ ਨਾਲ ਜੁੜੇ ਰਹੋ ਜੀ। ਲਾਇਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਜੀ। ਲਓ ਜੀ, ਵਿਹੜਾ ਆਪਣਾ ਸੁੰਬਰਿਆ ਗਿਆ ਸੀਗਾ ਅਤੇ ਬਾਕੀ ਮੇਰਾ ਬੇਟਾ ਕਹਿੰਦਾ ਵੀ ਮੰਮੀ ਮੈਂ ਜਾਣਾ, ਵੀ ਇਹਨਾਂ ਨੇ ਅਤੇ ਸਰਦਾਰ ਜੀ ਨੇ ਅਤੇ ਬੇਟੇ ਨੇ ਮੇਰੇ ਨੇ ਕਿਤੇ ਕੰਮ ਬਾਹਰ ਜਾਣਾ ਸੀਗਾ। ਮੈਨੂੰ ਕਹਿੰਦੇ ਵੀ ਪਹਿਲਾਂ ਮੰਮੀ ਰੋਟੀ ਪਕਾ ਦੇ, ਬੇਟਾ ਕਹਿੰਦਾ। ਮੈਂ ਕਿਹਾ ਚੱਲ ਪਹਿਲਾਂ ਵੀ ਪਰੌਂਠੇ ਪਕਾ ਦਿੰਦੀ ਹਾਂ। ਕਹਿੰਦਾ ਵੀ ਚਾਹ ਨਾਲ ਪਰੌਂਠੇ ਪਕਾ ਦੇ, ਵੀ ਪਰੌਂਠੇ ਖਾ ਕੇ ਚਲੇ ਜਾਵਾਂਗੇ।
ਲੋ ਜੀ, ਰੋਟੀ ਦਾ ਆਪਣਾ ਨਿਬੜ ਗਿਆ ਸੀਗਾ। ਲੋ ਜੀ, ਤੁਹਾਨੂੰ ਮਿਲਾਉਂਦੇ ਹਾਂ ਅਸੀਂ ਨਵੇਂ ਮਹਿਮਾਨ ਨਾਲ। ਸਾਡਾ ਨਵਾਂ ਮਹਿਮਾਨ ਆਇਆ ਸੀ, ਸਾਡੀ ਗਾਂ ਸੂਈ ਸੀਗੀ। ਅਤੇ ਬਾਕੀ ਆਹ ਦੇਖੋ ਜੀ ਵੱਛਾ, ਇਹ ਨਵੇਂ ਸਾਲ ਵਾਲੇ ਦਿਨ ਸੂਈ ਸੀਗੀ। ਲੋ ਜੀ, ਸ਼ਾਮ ਦਾ ਟਾਈਮ ਹੋ ਗਿਆ, ਹੁਣ ਆਪਾਂ ਚੋ ਲਈਏ ਮੱਝ। ਅਤੇ ਬਾਕੀ ਆਪਣਾ ਗੋਹੇ ਗੂਹੇ ਦਾ ਤਾਂ ਨਿਬੜ ਗਿਆ ਸੀ, ਗੋਹਾ ਆਪਾਂ ਚੱਕ ਲਿਆ ਸੀਗਾ। ਗੋਹਾ ਮੈਂ ਦੋਨੇ ਟਾਈਮ ਚੱਕਦੀ ਹਾਂ, ਕਿਉਂਕਿ ਫਿਰ ਦੋਨੇ ਟਾਈਮ ਚੱਕ ਕੇ ਹੀ ਲੋਟ ਆਉਂਦਾ, ਕਿਉਂਕਿ ਫਿਰ ਜੇ ਇਕੱਠਾ ਚੱਕਣਾ ਫਿਰ ਤਾਂ ਬਹੁਤ ਜ਼ਿਆਦਾ ਹੋ ਜਾਂਦਾ। ਵਿਚਾਰੀਆਂ ਦੋਨੇ ਟਾਈਮ ਪੱਕਾ ਹੀ ਖੜ੍ਹੀਆਂ ਰਹਿੰਦੀਆਂ, ਕਿਉਂਕਿ ਹੁਣ ਮੌਸਮ ਬਾਹਰ ਠੀਕ ਨਹੀਂ ਹੈਗਾ, ਇਹਦੇ ਕਰਕੇ ਬਾਹਰ ਵੀ ਨਹੀਂ ਕੱਢ ਹੁੰਦੀਆਂ, ਕੱਚੇ ਵੀ ਨਹੀਂ ਕੱਢ ਹੁੰਦੀਆਂ। ਇਹਦੇ ਕਰਕੇ ਅੰਦਰ ਹੀ ਖੜ੍ਹੀਆਂ ਰਹਿੰਦੀਆਂ, ਅੰਦਰ ਹੀ ਸੁੱਕ ਸੱਕ ਵਿਛਾ ਦਿੰਦੇ ਹਾਂ, ਸੁੱਕਾ ਕਰ ਦਿੰਦੇ ਹਾਂ ਅਤੇ ਇੱਥੇ ਹੀ ਬੰਨ੍ਹ ਕੇ ਰੱਖਦੇ ਹਾਂ, ਕਿਉਂਕਿ ਬਾਹਰ ਵੀ ਬਹੁਤ ਜ਼ਿਆਦਾ ਠੰਡ ਆ, ਇਸ ਕਰਕੇ।
ਓਏ ਖੜ ਜਾ, ਸੁਣਦਾ ਨਹੀਂ।
ਲੋ।
ਲੋ ਜੀ, ਮੱਝਾਂ ਨੂੰ ਅੱਜ ਆਪਾਂ ਬੰਨ੍ਹਦੇ ਨੇ ਤੂੜੀ ਵਾਲੇ ਅੰਦਰ, ਕਿਉਂਕਿ ਹੁਣ ਠੰਡ ਬਹੁਤ ਜ਼ਿਆਦਾ ਹੋਣ ਲੱਗ ਗਈ। ਇਹਦੇ ਕਰਕੇ ਮੈਂ ਹੁਣ ਤੂੜੀ ਵਾਲੇ ਅੰਦਰ ਬੰਨ੍ਹ ਦਿੰਦੀ ਹਾਂ, ਕਿਉਂਕਿ ਇੱਧਰ ਤੂੜੀ ਕਰਕੇ ਨਿੱਘ ਰਹਿੰਦਾ, ਉੱਧਰ ਟੀਨਾਂ ਵਾਲੇ ਠਾਰੀ ਚੜ੍ਹਦੀ ਹੈ, ਇਹਦੇ ਕਰਕੇ ਮੈਂ ਇੱਧਰ ਬੰਨ੍ਹ ਦਿੰਦੀ ਹਾਂ। ਅਤੇ ਬਾਕੀ ਹੁਣ 24 ਘੰਟੇ ਜੇ ਮੱਝਾਂ ਉੱਧਰ ਖੜ੍ਹੀਆਂ ਰਹਿਣ ਤਾਂ ਵੀ ਔਖਾ, ਕਿਉਂਕਿ ਸੁੱਕਦਾ ਨਹੀਂ ਹੈਗਾ ਫਿਰ। ਬਾਕੀ ਜੇ ਇੱਧਰ ਬੰਨ੍ਹ ਦਿੰਦੀ ਹਾਂ, ਥਾਂ ਸੁੱਕਾ ਹੁੰਦਾ, ਚੱਲ ਥਾਂ ਬਦਲ ਵੀ ਹੋ ਜਾਂਦਾ, ਇਹਦੇ ਕਰਕੇ ਫਿਰ ਮੈਂ ਇੱਧਰ ਬੰਨ੍ਹਤਾ ਸੀਗਾ। ਅਤੇ ਬਾਕੀ ਚੋਣ ਟਾਈਮ ਸਵੇਰ ਨੂੰ ਆਪਾਂ ਬਾਹਰ ਕੱਢ ਲਾਂਗੇ ਉੱਧਰ, ਫਿਰ ਬਾਹਰ ਜਾ ਕੇ ਇਹਨਾਂ ਨੂੰ ਚੋ ਲਾਂਗੇ। ਗਾਂ ਤਾਂ ਇੱਥੇ ਹੀ ਖੜ੍ਹੀ ਰਹੂਗੀ ਹਲੇ, ਕਿਉਂਕਿ ਗਾਂ ਤਾਂ ਹਾਲੇ ਨਵੇਂ ਸਾਲ ਦੇ ਇੱਕ ਦੋ ਕੁ ਦਿਨ ਕੱਲ੍ਹ ਸੂਈ ਆ ਹਾਲੇ, ਇਹਦੇ ਕਰਕੇ। ਅਤੇ ਮੱਝਾਂ ਆਪਾਂ ਕੱਢ ਕੇ ਲੈ ਜਾਂਗੇ ਬਾਹਰ ਉੱਧਰ। ਲਓ ਜੀ, ਵੀਡੀਓ the and ਆਪਾਂ ਇੱਥੇ ਹੀ ਕਰਦੇ ਹਾਂ, ਮਿਲਦੇ ਹਾਂ ਅਗਲੇ ਬਲੌਗ ਨਾਲ। ਧੰਨਵਾਦ ਜੀ।